ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ, ਅਸ਼ਟਪਦੀਆ ਘਰ ਦਸਵਾ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੇ ਭੁੱਲੀ ਜੇ ਚੁੱਕੀ ਸਾਈ, ਭੀ ਤਹਿੰਜੀ ਕਾਢੀਆ। ਜੇ ਭੁੱਲੀ, ਇੱਥੇ ਥੋੜਾ ਠਹਿਰਾ ਦੇ ਦੇਣਾ। ਜੇ ਚੁੱਕੀ, ਇੱਥੇ ਠਹਿਰਾ ਦੇ ਦੇਣਾ। ਸਾਈ, ਜਿਹੜਾ ਈੜੀ ਦੇ ਉੱਤੇ ਬਿੰਦੀ ਲੱਗੀ ਹੈ ਨਾ, ਉਹ ਬਿਹਾਰੀ ਦੇ ਨਾਲ ਲੱਗ ਜਾਣੀ ਹੈ, ਸਾਹ ਤੇ ਬਿੰਦੀ ਨਹੀਂ ਲਾਉਣੀ ਹੈ। ਭੀ ਤਹਿੰਜੀ ਕਾਢੀਆ। ਜਿਨਾ ਨੇਹੁ ਦੂ ਜਾਣੇ ਲੱਗਾ, ਝੂਰ ਮਰਹੁ ਸੇ ਵਾਢੀਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਨਾ, ਇੱਥੇ ਯਮਕ ਲਾ ਦੇਣੀ ਹੈ। ਨੇਹੁ ਦੂ ਜਾਣੇ ਲੱਗਾ, ਇੱਥੇ ਵਿਸਰਾਮ। ਝੂਰ ਮਰਹੁ, ਇੱਥੇ ਠਮਕ। ਸੇ ਵਾਢੀਆ। ਹਉ ਨਾ ਛੋਡਾਓ ਕੰਤ ਪਾਸਰਾ। ਹਉ ਨਾ ਨਹੀਂ ਕਹਿਣਾ, ਹਉ ਪਦ ਤੇ ਯਮਕ ਲਾ ਦੇਣੀ ਹੈ। ਹਉ ਨਾ ਛੋਡੋ, ਇੱਥੇ ਵਿਸਰਾਮ। ਕੰਤ ਪਾਸਰਾ। ਸਦਾ ਰੰਗੀਲਾ ਲਾਲ ਪਿਆਰਾ, ਇਹੋ ਮਹਿੰਜਾ ਆਸਰਾ। ਰਹਾਉ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉੱਪਰ ਬਹੁ ਮਾਣੀਆ। ਸੱਜਣ ਤੂੰ ਹੈ, ਇੱਥੇ ਠਮਕ। ਸੈਣ ਤੂੰ, ਇੱਥੇ ਵਿਸਰਾਮ ਹੈ। ਮੈਂ, ਇੱਥੇ ਯਮਕ ਲਾ ਦੇਣੀ ਹੈ। ਤੁਝ ਉੱਪਰ ਬਹੁ ਮਾਣੀਆ। ਜਾ ਤੂੰ ਅੰਦਰ ਤਾ ਸੁਖੇ, ਤੂੰ ਨਿਮਾਣੀ ਮਾਣੀਆ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾ ਸਮਾਲ। ਪਾਵ ਜੁਲਾਈ ਪੰਧ ਤਉ, ਨੈਣੀ ਦਰਸ ਦਿਖਾਲ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਾਵ ਜੁਲਾਈ ਪੰਧ ਤਉ, ਇੱਥੇ ਵਿਸਰਾਮ। ਨੈਣੀ ਦਰਸ ਦਿਖਾਲ। ਸਰਵਣੀ ਸੁਣੀ ਕਹਾਣੀਆਂ, ਜੇ ਗੁਰ ਥੀਵੈ ਕਿਰਪਾਲ। ਕੀਤੀ ਲੱਖ ਕਰੋੜ ਪਿਰੀਏ, ਰੋਮ ਨ ਪੁੱਜਨ ਤੇਰਿਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੀਤੀ ਲੱਖ ਕਰੋੜ ਪਿਰੀਏ, ਇੱਥੇ ਵਿਸਰਾਮ ਹੈ। ਰੋਮ ਨ ਪੁੱਜਨ ਤੇਰਿਆ।
ਤੂੰ ਸਾਹੀ ਹੂ ਸਾਹੋ, ਤੂੰ ਸਾਹੀ ਹੂ ਸਾਹੋ, ਹਉ ਕਹਿ ਨਾ ਸਕਾ ਗੁਣ ਤੇਰਿਆ। ਸਹੀਆ ਤਊ ਅਸੰਖ, ਸਹੀਆ ਤਊ ਅਸੰਖ, ਮੰਨਿਓ ਹੱਪ ਵਧਾਣੀਆਂ। ਇਹ ਮੰਨਿਓ ਹੱਬ ਵਧਾਣੀਆਂ, ਇਸ ਤਰ੍ਹਾਂ ਉਚਾਰਨ ਕਰਨਾ, ਮੰਜੋ ਨਹੀਂ ਕਹਿ ਦੇਣਾ। ਹਿੱਕ ਭੋਰੀ ਨਦਰ ਨਿਹਾਲ, ਦੇਹ ਦਰਸ ਰੰਗ ਮਾਣੀਆ। ਜੈ ਡਿਠੇ ਮਨ ਧੀਰੀਐ, ਕਿਲਵਿਕ ਵੰਜਣ ਦੂਰੇ। ਸੋ ਕਿਉ ਵਿਸਰੈ ਮਾਉ ਮੈਂ, ਜੋ ਰਹਿਆ ਭਰਪੂਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਸੋ ਇੱਥੇ ਯਮਕ ਲਾ ਦੇਣੀ ਹੈ। ਕਿਉ ਵਿਸਰੈ ਮਾਉ ਮੈਂ, ਇੱਥੇ ਵਿਸਰਾਮ ਹੈ। ਜੋ ਰਹਿਆ ਭਰਪੂਰੇ। ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ। ਪੂਰਬ ਲਿਖਿਆ ਪਾਇਆ, ਨਾਨਕ ਸੰਤ ਸਹਾਇ।
ਸੂਹੀ ਮਹੱਲਾ ਪੰਜਵਾ। ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆ।
ਹਾਂਜੀ, ਗਾਲੀ ਹੋਛੀਆ, ਕਸ ਕੇ ਪਦ ਬੋਲਣਾ, ਨਾਲੇ ਲੱਲੇ ਦੇ ਹਲੰਤ ਹੈ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਗਾਲੀ ਹੋਛੀਆ।
ਨਾਮ ਨਿਧਾਨ ਅਪਾਰ ਭਗਤਾ ਮਨ ਵਸੈ।
ਗਾਲੀ ਗਾਲੀ ਗਾਲੀ।
ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ।
ਜਨਮ ਮਰਨ ਮੋਹ ਦੁਖ, ਇੱਥੇ ਵਿਸਰਾਮ। ਸਾਧੂ ਸੰਗ ਨਸੈ, ਨਸੈ ਪੋਲਾ ਹੀ ਬੋਲਣਾ।
ਰਹਾਉ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ, ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ।
ਆ ਤੇ ਬਿੰਦੀ ਨਹੀਂ ਲਾਉਣੀ।
ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ।
ਇਸ ਸਾਰੇ ਧੱਦੇ ਹਨ, ਧੱਦੇ ਬੋਲਨੇ ਹਨ। ਸੋਧਤ ਸੋਧਤ ਸੋਧ, ਇੱਥੇ ਵਿਸਰਾਮ। ਤਤ ਵਿਚਾਰਿਆ।
ਨਾਮ ਬਿਨਾ ਸੁਖ ਨਾਹਿ ਸਰ ਪਰ ਹਾਰਿਆ।
ਆਵਹਿ ਜਾਹਿ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ।
ਆਵ ਹੈ ਜਾਹਿ ਅਨੇਕ, ਇੱਥੇ ਵਿਸਰਾਮ। ਮਾਰ ਮਾਰ ਜਨਮ ਤੇ, ਜਨਮ ਤੇ ਇਕੱਠਾ ਹੀ ਪਾਠ ਹੈ, ਕਈ ਜਨਮ ਤੇ ਵੱਖਰਾ ਕਰ ਜਾਂਦੇ ਨੇ, ਇਕੱਠਾ ਪਾਠ ਹੈ। ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ।
ਜਿਨ ਕੋ ਭਏ ਦਇਆਲ ਤਿਨ ਤਿਨ ਸਾਧੂ ਸੰਗ ਭੇਟਿਆ। ਜਿਨ ਕੋ ਭਏ ਦਇਆਲ ਤਿਨ ਸਾਧੂ ਸੰਗ ਭਇਆ।
ਹਾਂਜੀ, ਭਇਆ ਪਦ ਹੈ।
ਅੰਮ੍ਰਿਤ ਹਰ ਕਾ ਨਾਮ ਤਿਨੀ ਜਣੀ ਜਪ ਲਿਆ। ਖੋਜਹਿ ਕੋਟ ਅਸੰਖ ਬਹੁਤ ਅਨੰਤ ਕੇ।
ਇਹ ਖੋਜਹਿ ਪਦ ਤੇ ਯਮਕ ਲਾ ਦੇਣੀ ਹੈ। ਖੋਜਹਿ ਕੋਟ ਅਸੰਖ, ਇੱਥੇ ਵਿਸਰਾਮ। ਬਹੁਤ ਅਨੰਤ ਕੇ।
ਜਿਸ ਬੁਝਾਏ ਆਪ ਨੇੜਾ ਤਿਸ ਹੀ।
ਨੇੜਾ ਤਿਸ ਹੀ, ਤਿਸ ਹੀ ਇਕੱਠਾ ਨਹੀਂ ਕਹਿਣਾ।
ਜਿਸ ਬੁਝਾਏ ਆਪ ਨੇੜਾ ਤਿਸ ਹੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ।
ਇਹ ਵੀ ਧਿਆਨ ਨਾਲ ਬੋਲਣਾ, ਵਿਸਰ ਨਾਹੀ ਦਾਤਾਰ, ਨਾਹੀ ਦਾਤਾਰ ਨਹੀਂ ਕਹਿਣਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ।
ਗੁਣ ਗਾਵਾ ਦਿਨ ਰਾਤ ਨਾਨਕ ਚਾਉ ਏਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।